ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਪਸ਼ੂ, ਤਿੰਨੇ ਹੀ ਗੱਭਣ ਤਿਆਰ। ਤੇ ਆਪਾਂ ਪਹੁੰਚੇ ਆ ਵੀਰ ਗੋਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਗੋਰਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਹੀ ਚਾਹੀਦੀ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਗੋਰਾ ਮਸੀਹ ਜੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
8875514072, 99149 27628।
ਠੀਕ ਹੈ ਜੀ। ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਉਹ ਝੋਟੀ ਕਿੰਨਵਾਂ ਸੂਆ ਸੂਗੀ ਜੇ?
ਦੂਜਾ ਸੂਆ ਵੀਰ ਜੀ ਸੂਣੀ ਜੇ ਐਤਕਾਂ।
ਅੱਛਾ ਜੀ।
ਹਾਂਜੀ, ਬਹੁਤ ਚੰਗੀ ਝੋਟੀ, ਚਲੋ ਰਿਕਾਰਡ ਰਿਕੂਡ ਚੰਗਾ ਪਹਿਲੇ ਘਰ ਵਾਲਿਆਂ ਨੇ ਦਿੱਤਾ ਹੈ।
ਠੀਕ ਹੈ ਜੀ। ਕਿੰਨਾ ਕੁ ਲਾਜੂ ਟਾਈਮ ਅਜੇ? ਅੱਛਾ ਜੀ।
ਹਾਂਜੀ, ਹੁਣ ਇਹ ਆਏ ਡੰਗਰ ਤੁਹਾਡੇ, ਤੁਹਾਨੂੰ ਫੋਨ ਨਹੀਂ ਡਏ ਜਦੋਂ ਕਰਨ ਲੱਗੇ, ਤੁਹਾਨੂੰ ਆਖਿਆ ਲੱਦਣ ਜਾਣ ਡੇ, ਆ ਜਿਓ ਤੁਸੀਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਐਨ ਜੈਡ ਬਲੈਕ ਆ ਗਈ ਤੇ ਦੂਜਾ ਸੂਆ। ਬਈ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਵੀਰੇ ਉਹ ਦਿੰਦੇ ਆਪਾਂ 11-12 ਲੀਟਰ ਚੋਇਆ ਪਹਿਲੇ ਸੂਏ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 11-12 ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ।
ਐਰਕਾਂ ਦੇ ਆਂਦੇ ਵੱਧ ਤੋਂ ਵੱਧ ਭਰੇਗੇ, ਚੰਗਾ ਰਿਕਾਰਡ ਰਿਹਾ, ਇਹਦੀ ਮਾਂ ਦਾ ਵੀ ਚੰਗਾ ਹੀ ਆਉਂਦਾ, ਘਰ ਦੀ ਪਾਲੀ ਝੋਟੀ ਆ।
ਲੈ ਆਓ।
ਅੱਛਾ ਜੀ। ਤੇ ਕਿੰਨਾ ਕੁ ਅਜੇ ਲੈ ਜੂ ਟਾਈਮ ਤੁਹਾਡੇ ਹਿਸਾਬ ਨਾਲ?
ਦੁੱਧ ਭਰਦੀ ਵੀ 13-14 ਕਿਲੋ ਐਰਕਾਂ।
ਟਾਈਮ ਕਿੰਨਾ ਖੜਦੀ ਹੈ ਜੇ?
ਟਾਈਮ ਵੀਰ ਤੇਰੇ ਸਾਹਮਣੇ ਇਹ ਤਿਆਰੀਆਂ ਜੀ, ਬੜੀ ਗੱਲ 5-4 ਦਿਨ ਲੈ ਜੂਗੀ।
ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਤੇ, ਤੇ ਸੂਣ ਤੱਕ ਹਵਾਨਾ ਜਿਹੜਾ ਚੰਗਾ ਬਣਾ ਲਊਗੀ ਕਰਮ ਵਾਲੀ। ਤੇ ਹੈ ਜੈਡ ਬਲੈਕ ਆ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਢਿੱਲਾਂ ਢੁੱਲਾਂ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਤੇ ਥਣ ਵੀ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ। ਕਰਿਓ ਮਾੜਾ ਜਿਹਾ ਪਰੇ ਨੂੰ।
ਠੀਕ ਠੀਕ।
ਇਹਦਾ ਬਾਈ ਜੀ ਮੁੱਲ ਫਿਰ ਕੀ ਕਰਨਾ ਜੇ?
ਮੁੱਲ ਵੀਰ ਜੀ ਇਹਦੇ 80,000 ਕਰਨੇ ਆ,
ਅੱਛਾ ਜੀ।
ਮਾਣ ਤਾਣ ਕਰਦੇ ਆ, 75,000 ਦੀ ਹਾਂ ਨਾ ਕਰਦੇ ਆ।
75 ਦੀ?
ਹਾਂਜੀ ਹਾਂਜੀ,
ਹੋਰ ਕਰ ਦਈਏ ਥੋੜਾ ਬਹੁਤਾ?
ਹੋਰ ਹਜ਼ਾਰ ਖੰਡ ਛੱਡ ਦਿਆਂਗੇ।
74 ਦੀ?
ਹਾਂਜੀ ਹਾਂਜੀ।
ਠੀਕ ਆ। ਲਓ ਜੀ, 74,000 ਦੀ ਤੇ ਪਹਿਲੀ ਵੀਡੀਓ ਬਾਈ ਹੋਣਾ ਦੀ। ਤੇ ਰੇਟ ਬਾਈ ਕਹਿੰਦਾ ਕਿ ਬਿਲਕੁਲ ਲੈਣ ਦੇਣ ਵਾਲੇ ਕਰਨੇ ਆ, ਨਾਰਮਲ ਰੇਟ ਹੋਣਗੇ। ਤੇ ਗੱਭਣ ਤਿਆਰ, ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊਗੀ। ਦੂਜਾ ਸੂਆ ਵਾ, ਗੱਭਣ ਤਿਆਰ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਵੈੜ?
ਵੈੜ ਵੀਰੇ ਜਰਸੀ, ਪਿਓਰ ਜਰਸੀ ਜੇ,
ਅੱਛਾ ਜੀ।
ਖੋਲਿਆ ਵੀਰ।
ਬੜੀ ਚੰਗੀ ਵੱਛੀ ਆ।
ਠੀਕ ਹੈ ਜੀ।
ਇਹ ਵੀ ਸਿਰਫ ਕਿਸੇ ਨੇ ਕਦਰ ਕੁਦਰ ਨਹੀਂ ਕੀਤੀ, ਆਪਣੇ ਕੋਲ ਵੀ ਹੁਣੇ ਹੀ ਉਤਰੀ ਆ ਜੇ ਗੱਡੀ ਤੋਂ।
ਠੀਕ ਹੈ। ਲਓ ਜੀ, ਦੂਜਾ ਸੂਆ, ਕੱਦ ਜਿਹੜਾ ਦਰਮਿਆਨਾ ਜਿਹਾ ਆ ਗਿਆ ਵਾ। ਤੇ ਬਾਈ ਇਹ ਕਿੰਨਾ ਕੁ ਲੈ ਜੂ ਟਾਈਮ ਅਜੇ?
ਇਹ ਹਫਤਾ ਬਾਈ ਲੈ ਜੂਗੇ, ਖੁੱਲੂ ਖੱਲੂ ਬੜੀ ਚੰਗੀ ਵੱਛੀ।
ਠੀਕ ਹੈ। ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜਦੀ ਆ। ਪਿਓਰ ਜਰਸੀ ਆਪਣੇ ਪੰਜਾਬ ਵਾਲੀ ਆ ਗਈ।
ਜੇ ਕੋਈ ਜਾ ਕੇ ਸਾਂਭ ਸੂਮ ਕਰੂਗਾ, ਚੰਗਾ ਰਿਕਾਰਡ ਆ ਇਹਦਾ।
ਲੈ ਆ ਵੀਰ।
ਇਹ ਬਾਈ ਕਿੰਨਾ ਕੁ ਭਰਿਆ ਪਹਿਲਾਂ ਨੇ ਦੁੱਧ?
ਪਹਿਲਾਂ ਦੁੱਧ ਆਂਦੇ 10 ਲੀਟਰ ਭਰਿਆ ਇਹਨੇ, ਹੁਣ ਵੇਖੋ ਇਹ ਘੱਟ ਨਹੀਂ ਭਰਦੀ, ਵੱਧ ਹੀ ਭਰੂਗੇ ਦੋ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 10 ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ। ਬਾਕੀ ਪਿਓਰ ਪੰਜਾਬ ਵਾਲੀ ਜਰਸੀ ਆ ਗਈ ਆ। ਕੱਦ ਕੁੱਦ ਜਿਹੜਾ ਤੁਸੀਂ ਚੈੱਕ ਕਰ ਸਕਦੇ ਜੇ।
ਬਾਕੀ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਹਵਾਨੇ ਤੇ, ਤੇ ਥਣ ਥੁਣ ਵੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ, ਢਿੱਲਾਂ ਢੁੱਲਾਂ ਜਿਹੜੀਆਂ ਜੇ ਕਾਫੀ ਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂ, ਮੁੱਲ ਵੀਰ ਜੀ ਇਹਦਾ ਤੇ 30,000 ਕਰਨੇ ਆ।
ਅੱਛਾ ਜੀ,
ਕਿੰਨੇ ਦੀ ਦੇ ਦਈਏ ਤੁਸੀਂ ਆਪ ਹੀ ਤਾਂ?
ਕਰ ਦੋ ਵੀ ਹਾਂ ਨਾ ਹੀ
26,000 ਦੀ ਦੇ ਦਈਏ,
ਪੂਰੇ ਦੀ ਕਰ ਦਈਏ ਮੈਂ ਤਾਂ ਨਾ।
25,000 ਦੀ ਦੇ ਦੇਣੇ, ਹੋਰ 1000 ਖੰਡ ਛੱਡ ਦਿਆਂਗੇ ਪੰਜੀ ਚ, ਹੋਰ ਦੱਸੋ।
24 ਦੀ।
ਹਾਂਜੀ, ਭੈਣ ਭਰਾ ਫੋਨ ਜ਼ਰੂਰ ਕਰੇ, ਕੋਈ ਨਹੀਂ।
ਠੀਕ ਆ, ਲਓ ਜੀ 24,000 ਦੀ ਗੱਭਣ ਤਿਆਰ ਪਿਓਰ ਜਰਸੀ, ਬਿਲਕੁਲ ਹੀ ਨਾਰਮਲ ਰੇਟ ਪਾਤਾ ਵਾ ਬਾਈ ਨੇ। ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ ਵੈੜ?
ਖੋਲ ਦੇ ਵੱਛੀ ਨੂੰ।
ਲੈ ਆ ਵੀਰ, ਲੈ ਆ ਵੀਰ।
ਇਹ ਵੀ ਦੂਜਾ ਸੀ ਵਾ ਵੱਛੀ ਏ।
ਅੱਛਾ ਜੀ,
ਠੀਕ ਹੈ।
ਹਾਂਜੀ,
ਲਓ ਜੀ ਕੱਦ ਕਾਠ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਜੀ, ਤਗੜਾ ਕੱਦ ਕਾਠ ਆ ਗਿਆ ਵਾ ਤੇ ਹੈ ਵੀ ਚਲੋ ਕ੍ਰੋਸ ਦੇ ਵਿੱਚ।
ਦੁੱਧ ਇਹਨੇ ਵੀ ਪਹਿਲੇ ਸੂਏ 12-13 ਲੀਟਰ ਭਰਿਆ ਜੇ।
ਅੱਛਾ ਜੀ, ਇਹ ਕਿੰਨਾ ਲਾਜੂ ਟਾਈਮ ਅਜੇ? ਇਹ ਕਿੰਨਾ ਕੁ ਲਾਜੂ ਟਾਈਮ?
ਇਹਨੇ ਵੀ 8 ਕੇ ਦੇਣੀ ਖੜਨੀ ਆ, ਇਹਨਾਂ ਕਿ ਲਿਖਤੀ ਦੇਣ ਇੰਨੇ ਕੀ ਆ।
ਠੀਕ ਹੈ, ਠੀਕ ਹੈ। ਲਓ ਜੀ 8 ਤੋਂ 10 ਦਿਨ ਲੈ ਜਾਊਗੀ ਕਰਮ ਵਾਲੀ।
ਲੈ
ਲੈ ਆ ਵੀਰ, ਲੈ ਆ।
ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਹੈ ਵੀ ਕ੍ਰੋਸ ਪਨ ਦੇ ਵਿੱਚ ਆ ਗਈ ਆ। ਚਲੋ ਇਹਨਾਂ ਦੀ ਫੈਟ ਕੁਆਲਿਟੀ ਵੀ ਚੰਗੀ ਤੇ ਨਾ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ। ਇਹ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਆ ਹਵਾਨੇ ਤੇ।
ਇਹ ਅੱਗੇ ਆ।
ਇਹ ਬਈ ਕਿੰਨਾ ਕੁ ਭਰੀ ਜਾਊ ਦੁੱਧ?
ਦੁੱਧ ਵੀਰ ਜੀ ਇਹਨੇ ਪਹਿਲੇ ਸੂਏ 12-13 ਲੀਟਰ ਭਰਿਆ ਆ, ਚੰਗੀ ਵੱਛੀ ਜਾਤ ਕਾਤ ਵਾਲੀ ਆ।
ਅੱਛਾ ਜੀ, ਠੀਕ ਹੈ।
ਪੂਛ ਫੜ ਵੀਰ ਇਹਦੇ।
ਲਓ ਜੀ 11 ਤੋਂ 12 ਲੀਟਰ ਜਿਹੜਾ ਇਹਨੇ ਵੀ ਪਹਿਲੇ ਹਿੱਸੇ ਦੁੱਧ ਭਰਿਆ। ਬਾਕੀ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਤੇ ਥਣ ਥੁਣ ਚਲੋ ਇਹਨੂੰ ਵੀ ਚੰਗਾ ਲੱਗਾ।
ਦੁੱਧ ਐਤਕਾਂ
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ 32,000 ਕਰਨੇ ਆ,
ਅੱਛਾ ਜੀ, ਇਹ ਵੀ ਨਹੀਂ ਕਰ ਦਈਏ ਮਾਨ ਤਾਨ ਖੁੱਲ੍ਹਾ ਹੀ।
30,000 ਦੀ ਦੇ ਦਈਏ ਜੇ,
ਹਾਂ ਨਹੀਂ, ਇਹ ਵੀ ਜਿੱਥੇ ਕਿ ਛੱਡ ਦੇਣੀ ਹੈ।
28,000 ਦੀ ਦੇ ਦੇਣੇ, 28,000 ਦੀ ਦੇ ਦਿਆਂਗੇ ਵੀਰ ਜੀ।
28 ਦੀ ਹੋਰ ਕਰ ਦੇ ਥੋੜਾ ਬਹੁਤਾ।
ਹਾਂਜੀ, 27 ਦੀ ਦੇ ਦਈਏ ਫਿਰ, ਹੋਰ ਇਹ ਤੋਂ ਵੱਧ ਮਾਣ ਫਿਰ ਤੇ ਫਿਰ ਆਪਣੇ ਘਰੋਂ ਜਾਣੇ।
ਚਲੋ ਬਾਕੀ ਮੌਕੇ ਤੇ ਕਰ ਦਿਓ। ਲਓ ਜੀ
ਅਸੀਂ ਐਡੀ ਕੁ ਰੋਟੀ ਜ਼ਿਆਦਾ ਨਹੀਂ ਕਮਾਉਂਦੇ ਗਏ, ਕੋਈ 500-700 ਹਜ਼ਾਰਾਂ ਨੂੰ ਮਿਲੇ ਤੇ ਖੁਸ਼ ਹੋ ਕੇ ਦੇ ਦੇ, ਤੇ ਗਾਂਹ ਵੀ ਕੋਈ ਜੀਂਦਾ ਬਚਿਆ ਆਵੇ ਤੇ ਆਏ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ,
ਆਪਾਂ ਪਹਿਲਾਂ ਬੇਨਤੀ ਕੀਤੀ ਵੀ ਬਾਈ ਦੀ ਪਹਿਲੀ ਵੀਡੀਓ ਆ, ਰੇਟ ਬਾਈ ਦੇ ਨਾਰਮਲ ਹੋਣਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਇਹ ਵੀ ਅਜੇ ਲਾਈ ਆ, ਤੁਸੀਂ ਆ ਗਏ ਤੇ ਅਸੀਂ ਨਵਾਉਣੀ ਧਵਾਉਣੀ, ਕੋਈ ਨਵਾਈ ਧਵਾਈ ਨਹੀਂ ਆ।
ਹਾਂਜੀ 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 ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਤਿੰਨੇ ਡੰਗਰ ਹੁਣੇ ਹੀ ਆਏ ਆ, ਜਦੋਂ ਤੁਹਾਨੂੰ ਆਖਿਆ ਵੀ ਲੈਣ ਜਾਣ ਡੇ ਆ ਜਾਓ ਵੀਰ ਜੀ ਤੁਸੀਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਜੀ ਬਾਈ, ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।